ਸਾਰੇ ਭੈਣ ਭਰਾਵਾਂ ਤੇ ਬੱਚਿਆਂ ਨੂੰ ਮੇਰੇ ਵੱਲੋਂ ਪਿਆਰ ਸਹਿਤ ਸਤਿ ਸ੍ਰੀ ਅਕਾਲ। ਮੇਰਾ ਨਾਮ ਮਨਦੀਪ ਕੌਰ ਔਲਖ ਹੈ। ਹੁਣ ਮੈਂ ਤੁਹਾਨੂੰ Kartar Singh Aulakh ਦੁਆਰਾ ਲਿਖੀ ਗਈ ਕਿਤਾਬ ਰਾਈ ਦੇ ਪਹਾੜ ਦਾ ਸੱਚ ਭਾਗ ਪਹਿਲਾ ਦੀ ਆਖਰੀ ਕਿਸ਼ਤ ਸੁਣਾਉਣ ਜਾ ਰਹੀ ਹਾਂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਉਸ ਸਮੇਂ ਕਾਫੀ ਵੱਖ-ਵੱਖ ਸਥਾਨਾਂ ਉੱਪਰ ਲੰਗਰ ਦੀ ਅਵਸਥਾ ਕੀਤੀ ਗਈ ਤੇ ਉਹਨਾਂ ਲੰਗਰ ਸਥਾਨਾਂ ਤੇ ਵੱਖਰੇ-ਵੱਖਰੇ ਸੇਵਾਦਾਰਾਂ ਦੀ ਨਿਯੁਕਤੀ ਕੀਤੀ ਗਈ। ਇੱਕ ਦਿਨ ਗੁਰੂ ਜੀ ਦੇ ਮਨ ਵਿੱਚ ਖਿਆਲ ਆਇਆ ਕਿ ਕਿਉਂ ਨਾ ਹੋਵੇ ਕਿ ਭੇਸ ਬਦਲ ਕਰ ਸਾਰੇ ਲੰਗਰ ਸਥਾਨਾਂ ਉੱਪਰ ਜਾ ਕਰ ਦੇਖਿਆ ਜਾਵੇ ਕਿ ਲੰਗਰਾਂ ਦਾ ਪ੍ਰਬੰਧ ਠੀਕ ਢੰਗ ਨਾਲ ਚੱਲ ਰਿਹਾ ਹੈ ਕਿ ਨਹੀਂ। ਆਪ ਖੁਦ ਭੇਸ ਬਦਲ ਕਰ ਸਾਰੇ ਲੰਗਰ ਸਥਾਨਾਂ ਉੱਪਰ ਗਏ। ਪਹਿਲੇ ਇੱਕ ਲੰਗਰ ਸਥਾਨ ਤੇ ਗਏ ਤਾਂ ਉਸ ਸਮੇਂ ਲੰਗਰ ਵਰਤਾਣ ਦਾ ਟਾਈਮ ਨਹੀਂ ਸੀ। ਜਾ ਕਰ ਕਹਿੰਦੇ ਕਿ ਸਰਦਾਰ ਜੀ, ਮੈਨੂੰ ਭੁੱਖ ਲੱਗੀ ਹੈ ਤਾਂ ਪ੍ਰਸ਼ਾਦਾ ਚਾਹੀਦਾ ਹੈ। ਤਾਂ ਲੰਗਰ ਦਾ ਮੁੱਖ ਸੇਵਾਦਾਰ ਬੋਲਿਆ ਕਿ ਤੈਨੂੰ ਦਿਖਦਾ ਨਹੀਂ ਹੈ ਕਿ ਇਹ ਕੋਈ ਲੰਗਰ ਦਾ ਟਾਈਮ ਨਹੀਂ ਹੈ। ਫਿਰ ਗੁਰੂ ਜੀ ਦੂਜੇ ਲੰਗਰ ਸਥਾਨ ਤੇ ਗਏ ਤਾਂ ਉੱਥੇ ਜਾ ਕੇ ਸੇਵਾਦਾਰ ਨੂੰ ਕਹਿੰਦੇ ਕਿ ਮੈਨੂੰ ਭੁੱਖ ਲੱਗੀ ਹੈ ਤਾਂ ਪ੍ਰਸ਼ਾਦਾ ਚਾਹੀਦਾ ਹੈ। ਤਾਂ ਫਿਰ ਦੂਸਰਾ ਮੁਖੀ ਬੋਲਿਆ ਕਿ ਇਹ ਕੋਈ ਲੰਗਰ ਦਾ ਟਾਈਮ ਨਹੀਂ ਹੋਇਆ, ਬਾਅਦ ਵਿੱਚ ਆਵੀਂ। ਕਾਫੀ ਰੁੱਖੇ ਵਤੀਰੇ ਨਾਲ ਬੋਲਿਆ। ਤਾਂ ਫਿਰ ਗੁਰੂ ਜੀ ਤੀਜੇ ਲੰਗਰ ਸਥਾਨ ਵਿੱਚ ਗਏ ਜਿੱਥੇ ਮੁੱਖ ਸੇਵਾਦਾਰ ਭਾਈ ਨੰਦ ਲਾਲ ਜੀ ਸਨ। ਗੁਰੂ ਜੀ ਬੋਲੇ, ਸਿੰਘ ਜੀ, ਬਹੁਤ ਭੁੱਖ ਲੱਗੀ ਹੈ, ਪ੍ਰਸ਼ਾਦਾ ਮਿਲ ਜਾਵੇਗਾ ਤਾਂ ਤੁਹਾਡੀ ਬੜੀ ਮਿਹਰਬਾਨੀ ਹੋਵੇਗੀ। ਤਾਂ ਅੱਗੋਂ ਭਾਈ ਨੰਦ ਲਾਲ ਜੀ ਕਹਿੰਦੇ, ਆਓ ਜੀ, ਸਾਡੇ ਧੰਨ ਭਾਗ, ਤੁਸੀਂ ਸਾਡੇ ਲੰਗਰ ਸਥਾਨ ਤੇ ਆਏ ਹੋ, ਬੈਠੋ ਜੀ, ਆਟਾ ਗੁੰਨਿਆ ਹੋਇਆ ਹੈ ਤੇ ਦਾਲ ਤਿਆਰ ਹੋ ਰਹੀ ਹੈ, ਬਸ ਥੋੜ੍ਹੀ ਦੇਰ ਲੱਗਣੀ ਹੈ, ਸਾਰਾ ਕੁਝ ਬਣ ਕੇ ਤਿਆਰ ਹੋ ਜਾਣਾ ਹੈ। ਜੇਕਰ ਤੁਸੀਂ ਜਲਦੀ ਵਿੱਚ ਹੋ ਤਾਂ ਥੋੜ੍ਹੀ ਦਾਲ ਕੱਚੀ ਅਤੇ ਗੁੰਨਿਆ ਹੋਇਆ ਆਟਾ ਪੇਸ਼ ਕਰ ਦਿੰਦਾ ਹਾਂ। ਗੁਰੂ ਜੀ ਨੇ ਕਿਹਾ ਕਿ ਜੋ ਕੁਝ ਵੀ ਹੈ ਬਸ ਤੁਸੀਂ ਦੇ ਦਿਓ, ਸਾਡੇ ਕੋਲ ਇੰਨਾ ਵਕਤ ਨਹੀਂ ਹੈ। ਉੱਥੋਂ ਗੁਰੂ ਜੀ ਕੱਚਾ ਪੱਕਾ ਪ੍ਰਸ਼ਾਦਾ ਲੈ ਕੇ ਵਾਪਸ ਚਲੇ ਗਏ। ਦੂਸਰੇ ਦਿਨ ਗੁਰੂ ਜੀ ਨੇ ਆਪਣਾ ਦੀਵਾਨ ਸਜਾਇਆ, ਨਾਲੇ ਸਾਰੇ ਲੰਗਰਾਂ ਦੇ ਮੁੱਖ ਸੇਵਾਦਾਰਾਂ ਨੂੰ ਵੀ ਬੁਲਾਇਆ। ਉਹਨਾਂ ਸੇਵਾਦਾਰਾਂ ਨੂੰ ਕਹਿਣ ਲੱਗੇ ਕਿ ਅਸੀਂ ਕੱਲ੍ਹ ਤੁਹਾਡੇ ਸਾਰੇ ਲੰਗਰ ਸਥਾਨਾਂ ਉੱਪਰ ਪ੍ਰਸ਼ਾਦਾ ਛਕਣ ਲਈ ਗਏ ਸੀ। ਤਾਂ ਸਾਰੇ ਸੇਵਾਦਾਰ ਬਹੁਤ ਹੈਰਾਨ ਹੋਏ। ਗੁਰੂ ਜੀ ਨੇ ਸਾਰੇ ਲੰਗਰਾਂ ਦਾ ਹਾਲ ਬਿਆਨ ਕੀਤਾ। ਤਾਂ ਫਿਰ ਭਾਈ ਨੰਦ ਲਾਲ ਜੀ ਨੂੰ ਬੁਲਾਇਆ। ਭਾਈ ਸਾਹਿਬ ਕਾਫੀ ਡਰੇ ਹੋਏ ਸਨ ਕਿ ਪਤਾ ਨਹੀਂ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਹੈ। ਗੁਰੂ ਜੀ ਨੇ ਕਿਹਾ ਕਿ ਮੈਂ ਤੁਹਾਡੇ ਲੰਗਰ ਵਿੱਚ ਗਿਆ ਸੀ ਤਾਂ ਤੁਸੀਂ ਸਭ ਤੋਂ ਵਧੀਆ ਸੇਵਾ ਨਿਭਾ ਰਹੇ ਸੀ। ਮੈਂ ਤੁਹਾਡੀ ਸੇਵਾ ਤੋਂ ਬਹੁਤ ਖੁਸ਼ ਹੋਇਆ ਹਾਂ, ਪਰ ਤੁਸੀਂ ਮੈਨੂੰ ਪਹਿਚਾਣ ਨਹੀਂ ਸਕੇ। ਤਾਂ ਅੱਗੋਂ ਭਾਈ ਜੀ ਕਹਿੰਦੇ, ਗੁਰੂ ਜੀ, ਮੈਂ ਤੁਹਾਨੂੰ ਪਹਿਚਾਣ ਲਿਆ ਸੀ, ਨਾਲੇ ਗੁਰੂ ਜੀ ਮੈਂ ਲੰਗਰ ਦੀ ਸੇਵਾ ਕਰਦੇ ਸਮੇਂ ਤੁਹਾਡੇ ਤੋਂ ਬਗੈਰ ਮੈਨੂੰ ਹੋਰ ਕੁਝ ਦਿਸਦਾ ਹੀ ਨਹੀਂ ਹੈ, ਸਾਰਿਆਂ ਵਿੱਚ ਮੈਨੂੰ ਆਪ ਹੀ ਦਿਸਦੇ ਹੋ, ਇਹੀ ਸਮਝ ਕਰ ਸੇਵਾ ਕਰਦਾ ਹਾਂ। ਗੁਰੂ ਜੀ ਨੇ ਭਾਈ ਸਾਹਿਬ ਨੂੰ ਕਿਹਾ, ਮੈਂ ਤੁਹਾਡੀ ਸੇਵਾ ਤੋਂ ਬਹੁਤ ਖੁਸ਼ ਹੋਇਆ ਹਾਂ, ਹੁਣ ਤੁਸੀਂ ਜੋ ਮੇਰੇ ਕੋਲੋਂ ਮੰਗੋਗੇ ਮੈਂ ਦੇਵਾਂਗਾ। ਭਾਈ ਨੰਦ ਲਾਲ ਜੀ ਅੱਗੋਂ ਕਿਹਾ, ਗੁਰੂ ਜੀ, ਜੇਕਰ ਆਪ ਤੁੱਠੇ ਹੋ, ਭਾਵ ਕਿ ਤੁਸੀਂ ਮੇਰੇ ਉੱਪਰ ਇੰਨੀ ਕਿਰਪਾ ਕਰ ਰਹੇ ਹੋ, ਤਾਂ ਮੇਰੇ ਸਰੀਰ ਦੇ ਜਿੰਨੇ ਰੋਮ ਹਨ ਉਹ ਜੀਭਾਂ ਬਣ ਜਾਣ ਤਾਂ ਉਹਨਾਂ ਜੀਭਾਂ ਨਾਲ ਮੈਂ ਆਪ ਜੀ ਦਾ ਨਾਮ ਜਪਦਾ ਰਹਾਂ, ਬਾਕੀ ਕੋਈ ਹੋਰ ਇੱਛਾ ਨਹੀਂ ਹੈ।
ਇਹੋ ਜਿਹੇ ਮਹਾਨ ਗੁਰੂ ਜੀ ਦੇ ਮਹਾਨ ਸਿੱਖਾਂ ਦੀ ਮਹਾਨਤਾ ਤੇ ਉਹਨਾਂ ਦੀ ਸੱਚੀ ਸੁੱਚੀ ਸੇਵਾ ਨੂੰ ਅਸੀਂ ਸੇਵਾ ਦਾ ਨਾਮ ਦੇ ਸਕਦੇ ਹਾਂ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਸੱਚੇ ਪਾਤਸ਼ਾਹ ਨੇ ਆਪਣੇ ਜੀਵਨ ਵਿੱਚ ਸਭ ਤੋਂ ਵੱਡੀ ਸੇਵਾ ਕੀਤੀ। ਉਹਨਾਂ ਨੇ ਕਈ ਸਾਲ ਸਵੇਰੇ ਤੜਕੇ ਉੱਠ ਕੇ ਮੀਂਹ ਪਵੇ, ਠੰਡ ਪਵੇ, ਹਨੇਰੀ ਵਗੇ, ਗਾਗਰ ਵਿੱਚ ਪਾਣੀ ਪਾ ਕੇ ਆਪਣੇ ਬੁੱਢਿਆਂ ਬੁੱਢਿਆਂ ਮੋਢਿਆਂ ਉੱਪਰ ਰੱਖ ਕਰ ਕਾਫੀ ਲੰਮਾ ਪੈਦਲ ਸਫ਼ਰ ਕਰਕੇ ਗੁਰੂ ਅੰਗਦ ਦੇਵ ਜੀ ਨੂੰ ਇਸ਼ਨਾਨ ਕਰਵਾਉਣ ਦੀ ਸੇਵਾ ਨਿਭਾਈ। ਉਸ ਸੇਵਾ ਨੂੰ ਗੁਰੂ ਜੀ ਨੇ ਨਿਮਾਣੇ ਬਣ ਕੇ ਨਿਭਾਇਆ ਤੇ ਹਨੇਰੇ ਵਿੱਚ ਨਿਭਾਇਆ, ਕਿਸੇ ਨੂੰ ਦੱਸਣ ਜਾਂ ਦਿਖਾਉਣ ਵਾਸਤੇ ਨਹੀਂ ਕੀਤੀ ਤੇ ਨਾ ਹੀ ਕੋਈ ਕਿਸੇ ਮਕਸਦ ਵਾਸਤੇ ਨਿਭਾਈ, ਸਿਰਫ ਆਪਣੇ ਸੱਚੇ ਸੁੱਚੇ ਗੁਰੂ ਜੀ ਨਾਲ ਪਿਆਰ ਦੀ ਭਾਵਨਾ ਦਿਖਾਈ। ਇੱਕ ਦਿਨ ਦੀ ਘਟਨਾ ਹੈ, ਤੜਕੇ ਤੜਕੇ ਪਾਣੀ ਦੀ ਗਾਗਰ ਲੈ ਕਰ ਜਦੋਂ ਗੁਰੂ ਜੀ ਦੇ ਘਰ ਵਿੱਚ ਦਾਖਲ ਹੋਏ ਤਾਂ ਇੱਕ ਸਿੱਖ ਨੇ ਗੁਰੂ ਅੰਗਦ ਦੇਵ ਜੀ ਨੂੰ ਪੁੱਛਿਆ ਕਿ ਕਿਸੇ ਦੇ ਘਰ ਵਿੱਚ ਵੜਨ ਦਾ ਖੜਕਾ ਹੋ ਰਿਹਾ ਹੈ? ਤਾਂ ਗੁਰੂ ਅੰਗਦ ਦੇਵ ਜੀ ਨੇ ਕਿਹਾ ਕਿ ਕੋਈ ਹੋਰ ਨਹੀਂ ਹੈ, ਅਮਰੂ ਨਿਮਾਣਾ ਹੋਵੇਗਾ। ਉਸ ਨਿਮਾਣੇ ਦੀ ਸੱਚੀ ਨਿਰੋਲ ਸੇਵਾ ਤੋਂ ਖੁਸ਼ ਹੋ ਕਰ ਗੁਰੂ ਅੰਗਦ ਦੇਵ ਜੀ ਨੇ ਨਿਮਾਣੇ ਦੇ ਸਿਰ ਉੱਪਰ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਬਖਸ਼ਿਆ ਹੋਇਆ ਅਣਮੁੱਲਾ ਤਾਜ ਸਜਾ ਕਰ ਉਸ ਅਮਰੂ ਨਿਮਾਣੇ ਨੂੰ ਨਿਮਾਣਿਆਂ ਦਾ ਮਾਣ ਤੇ ਨਿਤਾਣਿਆਂ ਦਾ ਤਾਣ ਤੇ ਨਿਆਸਰਿਆਂ ਦੇ ਆਸਰੇ ਅਤੇ ਨਿਓਟਿਆਂ ਦੀ ਓਟ ਗੁਰੂ ਬਣਨ ਦਾ ਅਨਮੋਲ ਸੁਭਾਗ ਪ੍ਰਾਪਤ ਹੋਇਆ। ਇੱਥੇ ਹੀ ਬਸ ਨਹੀਂ ਹੈ, ਗੁਰੂ ਜੀ ਬਖਸ਼ਿਸ਼ ਬੜੇ ਉੱਚੇ ਮਾਣ ਨਾਲ ਉਹ ਵੀ ਅਵਸਥਾ ਦੀ ਪ੍ਰਾਪਤੀ ਹੋਈ ਜਿਸ ਦੇ ਸੁਣਨ ਨਾਲ ਮਨੁੱਖ ਦੇ ਮਨ ਤੇ ਤਨ ਉੱਪਰ ਮਹਿਕਾਂ ਮਾਰਦੀ ਸੁਗੰਧ ਨਾਲ ਠੰਡਕ ਮਹਿਸੂਸ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭੱਟਾਂ ਦੇ ਸਵਈਏ ਦਾ ਜ਼ਿਕਰ ਆਉਂਦਾ ਹੈ। ਉਹਨਾਂ ਸਵਈਆਂ ਵਿੱਚ ਟੋਟਲ 11 ਭੱਟਾਂ ਦਾ ਜ਼ਿਕਰ ਕੀਤਾ ਗਿਆ ਹੈ। ਉਹਨਾਂ 11 ਭੱਟਾਂ ਵਿੱਚੋਂ ਇੱਕ ਭੱਟ ਦਾ ਨਾਮ ਜਾਲਪ ਭੱਟ ਸੀ। ਉਸ ਨੇ ਧੰਨ ਗੁਰੂ ਅਮਰਦਾਸ ਜੀ ਬਾਰੇ ਆਪਣੇ ਸਵਈਏ ਵਿੱਚ ਬਹੁਤ ਹੀ ਸੁੰਦਰ ਤਰੀਕੇ ਨਾਲ ਵਰਣਨ ਕੀਤਾ ਹੈ। ਉਹ ਕਹਿੰਦੇ ਹਨ ਕਿ ਮਨੁੱਖ ਦੇ ਚਰਨ ਉਹੀ ਸਫਲ ਹਨ ਜਿਹੜੇ ਚੱਲ ਕੇ ਤੇਰੇ ਦਰਬਾਰ ਵਿੱਚ ਆਉਣ, ਤੇ ਹੱਥ ਉਹੀ ਸਫਲ ਹਨ ਜਿਹੜੇ ਗੁਰੂ ਜੀ ਤੇਰੇ ਚਰਨਾਂ ਨੂੰ ਛੂਹਣ। ਰਸਨਾ ਉਹੀ ਸਫਲੀ ਹੈ ਜਿਸ ਨਾਲ ਤੇਰਾ ਨਾਮ ਤੇ ਜਸ ਗਾਇਆ ਜਾਵੇ। ਅੱਖਾਂ ਉਹੀ ਸਫਲੀਆਂ ਹਨ ਜਿਸ ਨਾਲ ਤੇਰੇ ਸੱਚੇ ਪਾਤਸ਼ਾਹ ਦੀਦਾਰ ਹੋਣ। ਕੰਨ ਉਹੀ ਸਫਲੇ ਹਨ ਜਿਨ੍ਹਾਂ ਨਾਲ ਤੇਰੀ ਮਿੱਠੀ ਬਾਣੀ ਸੁਣੀ ਜਾਵੇ। ਅਤੇ ਅਖੀਰ ਵਿੱਚ ਭੱਟ ਸਾਹਿਬਾਨ ਕਹਿੰਦੇ ਹਨ ਕਿ ਹਿਰਦਾ ਵੀ ਉਹੀ ਸਫਲਾ ਹੈ ਜਿਸ ਵਿੱਚ ਸੱਚੇ ਪਾਤਸ਼ਾਹ ਤੂੰ ਆਪ ਵਸਦਾ ਹੋਵੇਂ, ਤੇ ਮਸਤਕ ਵੀ ਉਹ ਸਫਲਾ ਹੈ ਜਿਹੜਾ ਹਰ ਰੋਜ਼ ਚੱਲ ਕਰ ਤੇਰੇ ਦਰ ਤੇ ਤੇਰੇ ਚਰਨਾਂ ਉੱਪਰ ਮੱਥਾ ਟੇਕੇ ਤੇ ਝੁਕ ਜਾਵੇ। ਇੰਨੀ ਵੱਡੀ ਤੇ ਮਹਾਨ ਗੁਰੂ ਨਾਨਕ ਦੇ ਘਰ ਵੱਲੋਂ ਬਖਸ਼ਿਸ਼ ਹੋਈ ਜਿਹੜੀ ਮਹਾਨ ਸੇਵਾ ਗੁਰੂ ਅਮਰਦਾਸ ਜੀ ਵੱਲੋਂ ਕੀਤੀ ਗਈ, ਉਸ ਮਹਾਨ ਤੇ ਪਵਿੱਤਰ ਸੇਵਾ ਦਾ ਫਲ ਹੋਇਆ। ਇਹੋ ਜਿਹੀ ਮਹਾਨ ਸੇਵਾ ਨੂੰ ਆਪਾਂ ਸੱਚੀ ਸੁੱਚੀ ਸੇਵਾ ਦਾ ਨਾਮ ਦੇ ਸਕਦੇ ਹਾਂ। ਜਿੰਨੀ ਉੱਚੀ ਸੇਵਾ, ਓਨਾ ਉੱਚਾ ਸੇਵਾ ਦਾ ਫਲ, ਕਿਉਂਕਿ ਸੱਚੇ ਸੁੱਚੇ ਮਨ ਨਾਲ ਸੇਵਾ ਕੀਤੀ ਗਈ ਸੀ।
ਮਨ ਮੈਲਾ ਤਾਂ ਸਭ ਕੁਝ ਮੈਲਾ ਮੈਲਾ। ਇੱਥੇ ਮੈਂ ਥੋੜ੍ਹਾ ਜਿਹਾ ਹੋਰ ਚਾਨਣਾ ਪਾਉਣਾ ਚਾਹੁੰਦਾ ਹਾਂ ਕਿ ਜਿਹੜੀ ਧੰਨ ਧੰਨ ਗੁਰੂ ਅਮਰਦਾਸ ਜੀ ਵੱਲੋਂ ਗਾਗਰ ਵਿੱਚ ਪਾਣੀ ਢੋਣ ਦੀ ਸੇਵਾ ਕੀਤੀ ਗਈ, ਜਿਸ ਸੇਵਾ ਦਾ ਮਹਾਨ ਤੇ ਅਣਮੁੱਲਾ ਫਲ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਵੱਲੋਂ ਦਿੱਤਾ ਗਿਆ। ਜੇਕਰ ਸੇਵਾ ਵੱਡੀ ਸੀ ਤਾਂ ਉਸੇ ਹਿਸਾਬ ਨਾਲ ਫਲ ਵੀ ਅਣਮੁੱਲਾ ਪ੍ਰਾਪਤ ਹੋਇਆ। ਫਿਰ ਗੁਰੂ ਅਮਰਦਾਸ ਜੀ ਨੂੰ ਜੋ ਅਣਮੁੱਲਾ ਫਲ ਮਿਲਿਆ ਸੀ, ਉਸ ਫਲ ਦੇ ਬਦਲੇ ਜੋ ਉਹਨਾਂ ਵੱਲੋਂ ਸਿੱਖ ਜਗਤ ਜਾਂ ਸਾਰੇ ਸੰਸਾਰ ਵਾਸਤੇ ਇੱਕ ਅਣਮੋਲ ਗੁਰਬਾਣੀ ਰਾਹੀਂ ਦਿੱਤਾ ਜਾਂ ਵੰਡਿਆ ਗਿਆ, ਕਿ ਗਿਆਨੀ ਮਹਾਗਿਆਨੀ ਕੀਰਤਨੀਏ ਜਿਹੜੀ ਬਾਣੀ ਦਾ ਗਾਇਨ ਜਾਂ ਕੀਰਤਨ ਕਰਕੇ ਲੋਕਾਂ ਨੂੰ ਦੱਸਦੇ ਹਨ ਕਿ ਅਸੀਂ ਸੇਵਾ ਕਰ ਰਹੇ ਹਾਂ, ਜਿਸ ਬਾਣੀ ਨੂੰ ਸੁਣਾ ਕਰ ਸੇਵਾ ਦਾ ਨਾਮ ਦਿੰਦੇ ਹਨ, ਇਹਨਾਂ ਨੂੰ ਪੁੱਛਿਆ ਜਾਵੇ ਕਿ ਅਣਮੋਲ ਬਾਣੀ ਦੇ ਬਦਲੇ ਆਪ ਸਭ ਨੇ ਆਪਣੇ ਪਿਆਰੇ ਗੁਰੂ ਜੀ ਨੂੰ ਕਿਸ ਤਰ੍ਹਾਂ ਦਾ ਕਿਹੋ ਜਿਹਾ ਫਲ ਭੇਟਾ ਕੀਤਾ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਜੋ ਉੱਚੀ ਸੋਚ ਜਾਂ ਜਿਹੜਾ ਉਹਨਾਂ ਦਾ ਸੁਪਨਾ ਸੀ, ਕਿ ਉਹਨਾਂ ਦਾ ਪੂਰਾ ਅਸੀਂ ਸਾਰੇ ਗਿਆਨੀ ਜਾਂ ਮਹਾਗਿਆਨੀਆਂ ਨੇ ਪੂਰਾ ਕਰ ਦਿੱਤਾ ਹੈ? ਇੱਥੇ ਮੈਂ ਫਿਰ ਇਹੀ ਕਹਾਂਗਾ ਕਿ ਬਿਲਕੁਲ ਨਹੀਂ, ਕਿਉਂਕਿ ਸਾਡੇ ਸਾਰਿਆਂ ਦੇ ਅਜੇ ਸਰੀਰਕ ਰਸ ਹੀ ਪੂਰੇ ਨਹੀਂ ਹੋਏ ਤੇ ਸੰਸਾਰੀ ਮਹਾਮਾਇਆ ਵਿੱਚੋਂ ਖੁਦ ਹੀ ਨਹੀਂ ਉਭਰੇ, ਤੇ ਦੂਜਿਆਂ ਨੂੰ ਸਾਡਾ ਸਾਰਿਆਂ ਦਾ ਇੱਕੋ ਮਨੋਰਥ ਹੁੰਦਾ ਹੈ ਕਿ ਉਹਨਾਂ ਨੂੰ ਹਨੇਰੇ ਦੀ ਦਲਦਲ ਵਿੱਚੋਂ ਬਾਹਰ ਨਾ ਨਿਕਲਣ ਦਈਏ। ਬਾਹਰਲੇ ਪਹਿਰਾਵਿਆਂ ਤੋਂ ਅਸੀਂ ਸਾਰੇ ਮਨੁੱਖ ਜਾਂ ਬੁੱਧੀਮਾਨ ਦਿਖਦੇ ਹਾਂ, ਪਰ ਸਾਡੇ ਅੰਦਰ ਕਾਲਖ ਨਾਲ ਭਰਪੂਰ ਹਨ। ਸੇਵਾ ਤਾਂ ਅਸੀਂ ਸਾਰੇ ਕਰਦੇ ਜਾ ਰਹੇ ਹਾਂ, ਪਰ ਗੁਰੂ ਨਾਨਕ ਦੇਵ ਜੀ ਦਾ ਇੱਕ ਵੀ ਸੁਪਨਾ ਪੂਰਾ ਨਹੀਂ ਕਰ ਸਕੇ। ਕਈ ਸਦੀਆਂ ਹੋ ਗਈਆਂ, ਇਸ ਤੋਂ ਮੰਦਭਾਗੀ ਹੋਰ ਕਿਹੜੀ ਗੱਲ ਹੋ ਸਕਦੀ ਹੈ? ਇਸ ਤੋਂ ਸਿੱਧ ਹੁੰਦਾ ਹੈ ਕਿ ਸਿੱਖ ਜਗਤ ਦੇ 10 ਮਹਾਨ ਗੁਰੂਆਂ ਵੱਲੋਂ ਆਪਣੇ ਸਮੇਂ ਵਿੱਚ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਸਥਾਪਿਤ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਭਰਪੂਰ ਰੱਬੀ ਬਾਣੀ ਦੇ ਗਿਆਨ ਦੇ ਸਾਗਰ ਦੀ ਰੋਸ਼ਨੀ ਦੇ ਜਗਮਗਾਉਂਦੇ ਅਦਭੁਤ ਚਾਨਣ ਨਾਲ ਇਸ ਧਰਤੀ ਦਾ ਕਾਫੀ ਵੱਡਾ ਹਿੱਸਾ ਰੌਸ਼ਨ ਕੀਤਾ, ਜਿਸ ਵਿੱਚ ਉਹਨਾਂ ਟਾਈਮ ਉਹਨਾਂ ਸੱਚੇ ਗੁਰੂਆਂ ਨੂੰ ਬਹੁਤ ਭਾਰਾ ਤੇ ਵਧੀਆ ਸਹਿਯੋਗ ਮਿਲਿਆ। ਉਹਨਾਂ ਵੱਲੋਂ ਲਗਾਈ ਹੋਈ ਜਾਗ ਦਾ ਕਮ ਸੇ ਕਮ ਕਈ ਦਹਾਕਿਆਂ ਤੱਕ ਅਸਰ ਦੇਖਿਆ ਗਿਆ। ਉਹਨਾਂ ਦੇ ਜੀਵਨ ਕਾਲ ਦੌਰਾਨ ਕਮ ਸੇ ਕਮ 2.5 ਸਦੀਆਂ ਦੌਰਾਨ ਉਹਨਾਂ ਗੁਰੂਆਂ ਦੀ ਜ਼ਿੰਦਗੀ ਵਿੱਚ ਆਉਣ ਵਾਲੇ ਪਰਿਵਾਰਾਂ ਤੇ ਅਣਗਿਣਤ ਸਿੰਘਾਂ ਸਿੰਘਣੀਆਂ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਜਿਨ੍ਹਾਂ ਜਿਨ੍ਹਾਂ ਮਨੁੱਖਾਂ ਦਾ ਗੁਰੂ ਸਾਹਿਬਾਨਾਂ ਨਾਲ ਮੁਲਾਕਾਤ ਜਾਂ ਮਿਲਣਾ ਹੋਇਆ, ਉਹਨਾਂ ਵਿੱਚ ਕਿਸੇ ਜਾਤ ਪਾਤ ਦਾ ਜਾਂ ਧਰਮ ਦੀ ਕੋਈ ਅਹਿਮੀਅਤ ਨਹੀਂ ਸੀ, ਪਰ ਉਸ ਸਮੇਂ ਉਹਨਾਂ ਗੁਰੂਆਂ ਦੀਆਂ ਸਿੱਖਿਆਵਾਂ ਜਾਂ ਗੁਣਾਂ ਤੋਂ ਇਤਨੇ ਪ੍ਰਭਾਵਿਤ ਹੋਏ ਕਿ ਉਹਨਾਂ ਮਨੁੱਖਾਂ ਦੀ ਜਿੰਨੀ ਵੀ ਤਾਰੀਫ ਕੀਤੀ ਜਾਵੇ ਤਾਂ ਮੇਰਾ ਮੰਨਣਾ ਹੈ ਕਿ ਓਨੀ ਹੀ ਥੋੜ੍ਹੀ ਹੈ। ਜੇਕਰ ਉਸ ਸੋਚ ਨਾਲ ਇਸ ਅਦਭੁਤ ਚਾਨਣ ਦਾ ਪ੍ਰਕਾਸ਼ ਦੁਨੀਆ ਦੇ ਕੋਨੇ-ਕੋਨੇ ਵਿੱਚ ਵਧਾਇਆ ਜਾਂਦਾ ਤਾਂ ਅੱਜ ਕੁਝ ਅਨੋਖੇ ਹੀ ਨਜ਼ਾਰੇ ਵਾਲੇ ਦ੍ਰਿਸ਼ ਦੇਖਣ ਨੂੰ ਮਿਲਦੇ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਉਸ ਤੋਂ ਬਾਅਦ ਧਰਮ ਦੇ ਠੇਕੇਦਾਰਾਂ ਵੱਲੋਂ ਅੱਗੇ ਵਧਾਉਣ ਜਾਂ ਫੈਲਾਉਣ ਵਿੱਚ ਬਹੁਤ ਬੁਰੀ ਤਰ੍ਹਾਂ ਅਸਫਲ ਹੋਏ ਹਨ। ਇਹ ਸਭ ਕੁਝ ਇਹਨਾਂ ਦੀ ਅਗਿਆਨਤਾ ਅਤੇ ਲੋਭ ਦਾ ਅਸਰ ਹੈ। ਇਸ ਕਿਤਾਬ ਦੇ ਅਖੀਰ ਵਿੱਚ ਮੈਂ ਇਹੀ ਕਹਾਂਗਾ ਕਿ ਚਾਹੇ ਕੋਈ ਮਨੁੱਖ ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ ਹੋਵੇ, ਉਸ ਨੂੰ ਆਪਣੇ ਆਪਣੇ ਧਰਮ ਅਨੁਕੂਲ ਜੀਵਨ ਜਿਉਣ ਦੀਆਂ ਬਹੁਤ ਬਹੁਤ ਮੁਬਾਰਕਾਂ। ਅਤੇ ਮੇਰੀ ਆਪ ਸਭ ਵੀਰਾਂ, ਭੈਣਾਂ, ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਪਿਆਰੇ ਗੁਰੂ ਜੀ ਜਾਂ ਗੁਰੂ ਰੂਪ ਪਵਿੱਤਰ ਧਾਰਮਿਕ ਗ੍ਰੰਥ ਦਾ ਪੱਲਾ ਪਕੜ ਲਵੋ ਅਤੇ ਹੋ ਸਕੇ ਤਾਂ ਆਪਣੇ ਪਿਆਰਿਆਂ ਬੱਚਿਆਂ ਨੂੰ ਪੱਲਾ ਪਕੜਾਉਣ ਦੀ ਜ਼ਰੂਰ ਕੋਸ਼ਿਸ਼ ਕਰੋ ਜੀ। ਜੋਦੜੀ ਸਵੀਕਾਰ ਕਰਨਾ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਅਨਮੋਲ ਸੰਦੇਸ਼ ਵੀ ਸਵੀਕਾਰ ਕਰਨਾ ਜੀ। ਸ਼ਲੋਕ ਮਹੱਲਾ ਤੀਜਾ। ਸਤਿਗੁਰ ਤੇ ਜੋ ਮੂੰਹ ਫਿਰੇ ਸੇ ਬੱਧੇ ਦੁਖ ਸਹਾਏ, ਫਿਰ ਫਿਰ ਮਿਲਨ ਨ ਪਾਇਨੀ ਜੰਮੇ ਤੇ ਮਰ ਜਾਏ। ਸਹਸਾ ਰੋਗ ਨ ਛੋਡਈ ਦੁਖ ਮੀਹੇ ਦੁਖ ਪਾਏ, ਨਾਨਕ ਨਦਰੀ ਬਖਸ਼ ਲੈ ਸ਼ਬਦੇ ਮੇਲ ਮਿਲਾਏ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ। ਆਪ ਸਾਰਿਆਂ ਨੂੰ ਪਿਆਰ ਸਹਿਤ ਸਤਿ ਸ੍ਰੀ ਅਕਾਲ।